ਨਹੀਂ, ਉੱਥੇ ਮੰਗੂਗਾ ਤੇ ਅੱਧੇ ਦੇ ਦੇਣੇ, ਅੱਧੇ ਦੇਣੇ ਨਹੀਂ। ਨਹੀਂ, ਨਹੀਂ ਭੈਣ, ਨਹੀਂ।
ਵਾਹਿਗੁਰੂ, ਤੁਸੀਂ ਦੇਖ ਸਕਦੇ ਹੋ, ਬਟ ਬੋਲਿਆ ਨਹੀਂ ਜਾ ਰਿਹਾ, ਇੰਨੀ ਕੁ ਸਾਹ ਚੜ੍ਹੀ ਪਈ ਆ। ਆਹ ਵੇਖੋ, ਥੱਲੋਂ ਆਏ ਆ ਜੀ, ਉੱਪਰ ਜਾ ਰਹੇ ਆ ਮਹਾਰਾਜ ਦੇ ਦਰਬਾਰ 'ਚ। 20ਾਂ ਦੀ ਡਬਲ ਰੋਟੀ ਹੈ ਜੀ, 30ਾਂ ਦੀ ਚਾਹ ਜੀ। ਸਾਰੇ ਪੀਂਦੇ ਪਏ ਆ, ਦੇਖੋ ਚਾਚਾ ਜੀ।
भर के, छोले भर के 50 का।
ਆਹ ਦੇਖੋ ਜੀ, ਬੱਦਲਾਂ ਦੇ ਉੱਪਰ ਆ ਗਏ ਆ ਜੀ। ਆਹ ਦੇਖੋ ਬੱਦਲ ਥੱਲੇ ਆ।
ਇਹ ਮੈਂ ਆ ਜੀ, ਇਹ ਮੇਰਾ ਚਾਚਾ ਜੀ, ਇਹ ਮੇਰਾ ਸੋਨੂ ਵੀਰ ਦਾ ਮੁੰਡਾ ਜੀ।
ਆਹ ਦੇਖੋ ਜੀ, ਦਿਖਣ ਲੱਗ ਗਿਆ ਸ਼੍ਰੀ ਹੇਮਕੁੰਟ ਸਾਹਿਬ। ਤੁਹਾਨੂੰ ਨਿਸ਼ਾਨ ਸਾਹਿਬ ਸ਼ੋਅ ਕਰਾਉਂਦੇ ਆ। ਆਹ ਦੇਖੋ ਨਿਸ਼ਾਨ ਸਾਹਿਬ। ਵਾਹਿਗੁਰੂ ਜੀ। ਬਸ ਥੋੜ੍ਹੇ ਸਮੇਂ ਤੱਕ ਆਪਾਂ ਵੀ ਉੱਥੇ ਹੀ ਹੋਵਾਂਗੇ ਮਹਾਰਾਜ ਦੇ ਦਰਬਾਰ, ਚਰਨਾਂ 'ਚ ਮਹਾਰਾਜ ਦੇ। ਆਹ ਵੇਖੋ ਸਾਡੇ ਨਾਲ ਲੁਧਿਆਣੇ ਵਾਲਾ ਵੀਰ, ਕੀ ਨਾਮ ਹੈ ਲక్ష్ਮਣ ਦਾ ਮਿੱਤਰ? ਅਮਿਤ ਸ਼ਰਮਾ। ਆਹ ਸ਼ਾਰਟਕਟ ਮਾਰ ਰਹੇ ਸਾਰੇ ਵੀਰੇ, ਬਾਕੀ ਤੁਸੀਂ ਸਿੱਧੇ ਰਸਤੇ 'ਚ ਆਇਓ, ਆਹੀ ਸਲਾਹ। ਥੋੜ੍ਹੇ ਸਾਰਾ ਰਸਤਾ ਤੈਅ ਕਰ ਚੁੱਕੇ ਹਾਂ ਜੀ, ਪੌੜੀਆਂ ਵਾਲਾ ਰਸਤਾ ਆ ਚੁੱਕਿਆ। ਮੇਜਰ ਵੀ ਪਹੁੰਚ ਗਿਆ, ਬਸ ਡਰਾਈਵਰ ਮਾੜਾ ਪਿੱਛੇ ਆ ਸਾਡਾ ਸੇਵਾਦਾਰ। ਕਿੱਥੇ ਆ? ਉਹ ਪਿੱਛੇ ਆ ਜੀ ਕਾਫੀ। ਆ ਆਉਂਦਾ ਜੀ, ਆਇਆ, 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 ਇਕੱਲਾ ਹੀ ਆਉਂਦਾ। ਆ ਬੜਾ ਬਹੁਤ ਸੋਹਣਾ ਜੀ ਵਿਊ ਆ। ਇਹ ਮੈਂ ਆ ਜੀ, ਵਾਹਿਗੁਰੂ ਜੀ। ਜਾ ਰਹੀਆਂ ਜੀ, ਸੂਰਜ ਦੇਵਤਾ ਵੀ ਆ ਗਿਆ ਜੀ। ਹੁਣ ਤੁਰਦੇ ਆ, ਪੌੜੀਆਂ ਚੜ੍ਹਨ ਲੱਗੇ ਆਂ ਜੀ, ਮਹਾਰਾਜ ਦਾ ਨਾਮ ਲੈ ਕੇ, ਸੱਚੇ ਪਾਤਸ਼ਾਹ ਦਾ। ਦੇਖਦੇ ਆ ਕਿੰਨਾ ਕੁ ਟਾਈਮ 'ਚ ਆਪਾਂ ਪੌੜੀਆਂ ਕਵਰ ਕਰਦੇ ਆ। ਦੇਖਦੇ ਆ ਚਾਚਾ ਤੋਂ। ਨਿਸ਼ਾਨ ਸਾਹਿਬ ਕੋਲ ਜੀ ਪਹੁੰਚ ਗਏ ਆ, ਬਸ ਥੋੜ੍ਹਾ ਹੀ ਰਹਿ ਗਿਆ। ਦੇਖੋ ਜੀ ਗੁਰੂ ਘਰ, ਉਹ ਉੱਥੋਂ ਆਇਆ ਥੱਲੋਂ ਜੀ। ਵਾਹਿਗੁਰੂ ਮਹਾਰਾਜ ਜੀ, ਯਾਤਰਾ ਸਫਲ ਕਰੋ।
ਸ਼ਲੋਕ ਮਹਲਾ ਦੂਜਾ। ਏਕ ਨੇ ਆਸ਼ਕੀ ਦੂਜੇ ਲੱਗੇ ਜਾਇ।
ਇਹ ਤੋਂ ਫਾਈਨਲੀ ਪਹੁੰਚ ਚੁੱਕੇ ਹਾਂ ਜੀ ਅਸੀਂ ਸ਼੍ਰੀ ਹੇਮਕੁੰਟ ਸਾਹਿਬ। ਇਹ ਹੈ ਜੀ ਆਪਣੇ ਨਾਲ ਦੇ, ਬਾਕੀ ਸਾਰੇ ਅੱਗੇ ਪਹੁੰਚ ਗਏ ਸੀ। ਪਹਿਲੀ ਅਰਦਾਸ ਹੋ ਚੁੱਕੀ ਹੈ ਜੀ। ਇੱਕਦਮ ਹੀ ਧੁੰਦ ਉੱਪਰ ਆ ਚੁੱਕੇ ਬੱਦਲ ਮਹਾਰਾਜ ਦੇ ਦਰਬਾਰ ਤੇ। ਦੇਖੋ ਕਿੱਦਾਂ ਥੱਲੋਂ ਆ ਰਹੇ ਆ ਜੀ। ਆਹ ਦੇਖੋ ਬੱਦਲ ਕਿੱਦਾਂ ਆ ਰਹੇ ਆ।
ਵਾਹਿਗੁਰੂ ਜੀ, ਨਿਸ਼ਾਨ ਸਾਹਿਬ ਚੜ੍ਹਦਾ ਪਿਆ ਜੀ। ਅਸੀਂ ਬੜੇ ਕਰਮਾਂ ਭਾਗਾਂ ਆ ਜਿਹੜੇ ਨਿਸ਼ਾਨ ਸਾਹਿਬ ਦੇ ਚੜ੍ਹਦੇ ਹੋਏ ਮੌਜੂਦਗੀ 'ਚ ਖੜੇ ਹੋਏ ਆ ਜੀ ਇੱਥੇ ਹੇਮਕੁੰਟ ਸਾਹਿਬ ਦਰਬਾਰ ਤੇ ਜੀ। ਇਹ ਹੈ ਜੀ ਸ਼੍ਰੀ ਹੇਮਕੁੰਟ ਸਾਹਿਬ ਦਾ ਲੰਗਰ ਹਾਲ ਜੀ। ਇੱਥੇ ਖਿਚੜੀ ਉਹ ਮਿਲਦੀ ਹੈ ਜੀ ਸਭ ਨੂੰ, ਜਿਹੜਾ ਹਲਕਾ ਖਾਣਾ ਜੀ। ਆ ਦੇਖੋ ਸਾਰੇ ਖਾ ਰਹੇ ਆ, ਉਹ ਉੱਥੇ ਮਿਲਦੀ ਹੈ ਜੀ। ਚਾਹ ਖਿਚੜੀ ਦਾ ਲੰਗਰ ਹੁੰਦਾ ਜੀ ਇੱਥੇ।
ਖਾਲਸਾ ਜੀ ਬੋਲੋ ਜੀ।
ਪਾਈਏ ਥੱਲੇ ਨੂੰ ਚਾਲੇ, ਗੋਬਿੰਦ ਧਾਮ ਜਾਂ ਗੋਬਿੰਦ ਘਾਟ ਰੁਕਾਂਗੇ ਜਾ ਕੇ। ਗੁਰੂ ਜੀ ਨੂੰ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਗਾ। ਥੱਲੇ ਦੇਖੋ ਜੀ, ਬੱਦਲ ਹੀ ਬੱਦਲ ਆ ਪੌੜੀਆਂ 'ਚ, ਕੁਝ ਦਿਖ ਨਹੀਂ ਰਿਹਾ ਜੀ।
ਖਾ ਲਾ, ਖਾ ਲਾ, ਜਲਦੀ ਖਾ ਲਾ ਕਾਕਾ, ਕੱਢਣਾ ਵੀ ਫਿਰ।
ਇਹ ਹੈ ਜੀ ਫਲਾਵਰ ਆਫ ਵੈਲੀ ਦਾ ਬੋਰਡ, ਤੁਸੀਂ ਦੇਖ ਸਕਦੇ ਹੋ ਕਿੰਨੇ ਤਰ੍ਹਾਂ ਦੇ ਫੁੱਲ ਆ ਇਹਦੇ ਵਿੱਚ। ਠੀਕ ਆ ਜੀ। ਜਾਗੋ ਜੈਕਾਰਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਫਤਿਹ ਬਾਬਾ ਸ਼ਹੀਦਾਂ ਸਿੰਘ ਦੇ ਬੜਾ ਰੂਪਾ।
ਸਤਿ ਸ੍ਰੀ ਅਕਾਲ। ਇਹ ਪੇੜ ਦੇ ਥੱਲੋਂ ਆਉਂਦਾ ਪਾਣੀ ਜੀ, ਬਹੁਤ ਹੀ ਪਵਿੱਤਰ ਆ ਕਹਿੰਦੇ। ਆਰਓ ਨਾਲੋਂ ਵੀ ਵਧੀਆ ਪਾਣੀ ਹੈ ਜੀ ਇਹ। ਸਾਰੇ ਲੋਕੀ ਇੱਥੋਂ ਭਰ ਕੇ ਲੈ ਕੇ ਜਾਂਦੇ ਜੀ ਪਾਣੀ। ਆਪਾਂ ਇਹ ਪੀਣ ਲੱਗੇ ਹਾਂ। ਇਹ ਉੱਪਰ ਦਾ ਰਸਤਾ ਜੀ, ਜਿੱਥੋਂ ਆਏ ਸੀ ਆਪਾਂ, ਇਹ ਥੱਲੇ ਦਾ ਰਸਤਾ, ਆਪਾਂ ਥੱਲੇ ਦੇ ਰਸਤੇ ਉੱਪਰ ਜਾਵਾਂਗੇ। ਆਹ ਦੇਖੋ ਜੀ, ਉੱਪਰਲਾ ਰਸਤਾ ਹੋ ਜਾਂਦਾ, ਆਪਾਂ ਥੱਲੇ ਦੇ ਰਸਤੇ ਚੱਲੇ ਆ। ਮਿਨੀ ਬ੍ਰਿਜ, ਪਹਿਲਾਂ ਝੂਟੇ ਲੱਗੇ ਹੁੰਦੇ ਸੀ। ਆਹ ਦੇਖੋ ਬਈ, ਇੱਕ ਉੱਪਰ ਪੀਲਾ ਜਿਹਾ ਖੜਾ। ਆ ਜੀ ਛੋਟਾ ਪੁਲ, ਜਿਹਦੇ ਦੇ ਉੱਪਰ ਸਪੈਸ਼ਲ ਲਿਖਿਆ ਹੋਇਆ, ਨਦੀ ਕਿਨਾਰੇ ਜਾਣਾ ਸਖਤ ਮਨ੍ਹਾ ਹੈ। ਆਹ ਵੇਖੋ ਜੀ। ਆਹ ਜੀ। ਉਹ ਵੱਡਾ ਪੁਲ ਆ ਜੀ, ਆਹ ਪੁਰਾਣਾ ਪੁਲ ਆ ਜੀ ਛੋਟਾ।
ਆਪਾਂ ਲੱਗਦਾ ਗਲਤ ਰਸਤੇ, ਨਹੀਂ ਨਹੀਂ, ਸਹੀ ਰਸਤਾ ਹੀ ਹੈ ਜੀ। ਹੈਗਾ ਰਸਤਾ ਥੋੜ੍ਹਾ ਜਿਹਾ ਲੰਘਣ ਵਾਸਤੇ, ਪਰ ਤੁਸੀਂ ਇੱਧਰੋਂ ਨਾ ਆਇਓ ਜੀ। ਆਹ ਵੇਖੋ, ਸਲਿੱਪ ਬਹੁਤ ਹੋ ਰਿਹਾ, ਮੈਂ ਦੋ ਵਾਰੀ ਤਿਲਸ ਗਿਆ। ਪਾਣੀ ਦੇਖੋ। ਚੰਗਾ ਜੀ, ਗੋਬਿੰਦ ਘਾਟ ਜਾ ਕੇ ਮਿਲਦੇ ਆ। ਹਾਂਜੀ, ਇਹ ਹੈ ਜੀ ਰਾਤ ਦਾ ਵਿਊ। ਵਾਪਸ ਜਾ ਰਹੇ ਹਾਂ ਗੋਬਿੰਦ ਘਾਟ, ਦੇਖੋ ਸਾਰੇ।
ਗੁਰੂ ਘਰ ਜਾ ਕੇ।
ਆਹ ਵੇਖੋ ਜੀ।
ਉਹ ਮੁੰਡੇ ਸਾਰੇ ਅੱਗੇ ਆ ਗਏ, ਉਹ ਫਿਰ ਪਿੱਛੇ ਲੱਗਣ।
ਕਰ ਲਓ, ਕਰ ਲਓ, ਕਰ ਲਓ।
ਸਤਿ ਸ੍ਰੀ ਅਕਾਲ।
ਓਏ ਨਾ। ਆ ਚੁੱਕੇ ਹਾਂ ਜੀ ਰਾਤ ਦੇ 9:30 ਵਜੇ। 6 ਵਜੇ ਤੁਰੇ ਸੀ ਗੋਬਿੰਦ ਧਾਮ ਤੋਂ, 9:30 ਇੱਥੇ ਆ ਗਏ ਹਾਂ, 10 ਵਜੇ ਐਂਟਰੀ ਹੋ ਜੂਗੀ।